ਗੱਡੀਆਂ ਬਹੁਤ ਸਾਰੀਆਂ ਤੁਹਾਨੂੰ ਮਿਲ ਜਾਣਗੀਆਂ ਵੀਡੀਓ 'ਚ। ਜਿੰਨੇ ਬਈ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ, ਤੁਹਾਡੇ ਇਲਾਕੇ 'ਚ ਤੁਹਾਡੇ ਕੋਲੇ ਗੱਡੀ ਹੈ, ਕੋਠੀ ਹੈ, ਘਰ, ਮਕਾਨ ਹੈ, ਕਿਸੇ ਵੀ ਏਰੀਆ 'ਚ ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਬਿਲਕੁਲ ਫਰੀ ਦੇ ਵਿੱਚ ਤੁਸੀਂ ਐਡ ਕਰਵਾ ਸਕਦੇ ਹੋ। ਨੰਬਰ ਆਪਣਾ ਉੱਪਰ ਹਮੇਸ਼ਾ ਵਾਰ-ਵਾਰ ਲਿਖਿਆ ਰਹਿੰਦਾ ਜੀ। ਨੰਬਰ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ, ਆਪਣੇ ਕੋਲੇ ਭੇਜੋ। ਪਹਿਲੀ ਗੱਡੀ ਆਪਾਂ swift V D I ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਕਾਫੀ ਡਿਮਾਂਡ ਆਪਣੇ ਕੋਲੇ ਪਹੁੰਚ ਰਹੀ ਸੀਗੀ swift ਗੱਡੀ ਵਾਸਤੇ। ਦੋ ਹਜ਼ਾਰ ਤੇਰਾਂ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਤੇ ਡਿਮਾਂਡ ਦੀ ਗੱਲ ਕਰੀਏ ਤਾਂ ਤਿੰਨ ਲੱਖ ਚਾਲੀ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਪਹੁੰਚੀ ਆ। ਬਠਿੰਡਾ ਮਾਲਕ ਦਾ ਏਰੀਆ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਗੱਡੀ ਦੀਆਂ ਫੋਟੋਆਂ ਚੈੱਕ ਕਰੋ, ਕੰਡੀਸ਼ਨ ਚੈੱਕ ਕਰੋ, ਜਮਾਂ ਨਵੀਂ ਵਰਗੀ ਗੱਡੀ ਹੈ ਜੀ। ਬਾਕੀ ਨੰਬਰ ਬਾਈ ਦਾ ਚੁਰਾਨਵੇਂ ਛੇ ਸੌ ਬਵੰਜਾ ਨੱਬੇ ਜ਼ੀਰੋ ਬਾਹਠ। ਕੋਈ ਵੀ ਗੱਲ ਕਰਨੀ ਹੈ ਸਿੱਧਾ ਤੁਸੀਂ ਮਾਲਕ ਨਾਲ ਗੱਲ ਕਰੋ ਜੀ। ਨੰਬਰ ਸੈਕਿੰਡ ਤੇ ਆਪਣੇ ਕੋਲੇ ਇੰਡੀਕਾ ਗੱਡੀ ਪਹੁੰਚੀ ਹੈ, ਦੋ ਹਜ਼ਾਰ ਪੰਦਰਾਂ ਮਾਡਲ, ਡੇਢ ਲੱਖ ਰੁਪਿਆ ਡਿਮਾਂਡ ਹੈ। ਅੰਮ੍ਰਿਤਸਰ ਖੜੀ ਹੈ ਗੱਡੀ, ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਅੰਦਰੋਂ ਵੀ ਗੱਡੀ ਪੂਰੀ ਵਧੀਆ, ਬਾਹਰੋਂ ਵੀ ਪੂਰੀ ਵਧੀਆ। ਬਾਕੀ ਫੋਟੋਆਂ 'ਚ ਮਾਲਕ ਨੇ ਸਾਰਾ ਕੁਝ ਦਿਖਾਈ ਹੈ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ। ਕੋਈ ਕਮੀ ਪੇਸ਼ੀ ਹੈ ਨਹੀਂ ਗੱਡੀ 'ਚ, ਨਾ ਕੋਈ ਲੱਗੀ ਹੋਈ ਹੈ, ਨਾ ਕੋਈ ਡੈਮੇਜ ਹੈ, ਨਾ ਕੋਈ ਐਕਸੀਡੈਂਟਡ ਹੈ। ਵਧੀਆ ਮਾਲਕ ਨੇ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ। ਬਾਕੀ ਅੰਮ੍ਰਿਤਸਰ ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ ਤੇ ਕਾਗਜ਼ ਪੱਤਰ ਕੰਪਲੀਟਡ ਆਪਾਂ ਨੂੰ ਮਿਲ ਜਾਣਗੇ। ਸੀਟ ਕਵਰ, ਮੈਟਿੰਗ, ਹਰ ਚੀਜ਼ ਆਪਾਂ ਨੂੰ ਅੰਦਰੋਂ ਪੂਰੀ ਵਧੀਆ ਮਿਲੂਗੀ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਅਠਾਨਵੇਂ ਇੱਕ ਸੌ ਉਨਾਹਠ ਤੇਰਾਂ ਪੰਜ ਸੌ ਪੂਰਾ ਆਹ ਮਾਲਕ ਬਾਈ ਦਾ ਨੰਬਰ ਹੈ। ਜਿਨ੍ਹਾਂ ਦੀ ਗੱਡੀ ਹੈ ਉਹਨਾਂ ਨਾਲ ਸਿੱਧੀ ਗੱਲ ਤੁਸੀਂ ਆਪੇ ਕਰ ਲਿਓ। ਅੱਗੇ ਆਪਣੇ ਕੋਲ ਇੱਕ ਇਨੋਵਾ ਗੱਡੀ ਪਹੁੰਚੀ ਹੈ, sale ਵਾਸਤੇ ਇਹਨਾਂ ਨੇ ਭੇਜੀ ਹੋਈ ਹੈ। ਦੋ ਹਜ਼ਾਰ ਦਸ ਮਾਡਲ ਗੱਡੀ ਹੈ ਜੀ ਤੇ ਗੱਡੀ ਦੀਆਂ ਫੋਟੋਆਂ ਸਕਰੀਨ ਤੇ ਚੱਲ ਰਹੀਆਂ। ਤੁਸੀਂ ਮੈਨੂੰ ਦੱਸੋ ਆਹ ਗੱਡੀ ਤੇ ਪਿਛਲੀਆਂ ਗੱਡੀਆਂ swift ਤੇ ਇੰਡੀਕਾ ਤੁਹਾਨੂੰ ਕਿਵੇਂ ਦੀ ਲੱਗੀ, ਜ਼ਰੂਰ ਕਮੈਂਟ ਕਰੋ ਜੀ। ਵਧੀਆ ਲੱਗ ਰਹੀ ਹੈ ਵੀਡੀਓ ਲਾਈਕ ਕਰੋ ਤੇ ਕਿਸੇ ਨੇ ਐਡ ਕਰਵਾਉਣੀ ਹੈ ਆਪਣਾ ਨੰਬਰ ਵੀ ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਭੇਜੋ ਆਪਣੇ ਕੋਲੇ। ਬਾਕੀ ਇਨੋਵਾ ਗੱਡੀ ਜਿਹੜੀ ਆਪਣੇ ਕੋਲੇ ਪਹੁੰਚੀ ਹੈ ਦਸ ਮਾਡਲ, ਤਿੰਨ ਲੱਖ ਚਾਲੀ ਹਜ਼ਾਰ ਰੁਪਿਆ ਇਸ ਗੱਡੀ ਦੀ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਸੰਗਰੂਰ ਏਰੀਏ 'ਚ ਖੜੀ ਹੈਗੀ। ਜਾ ਕੇ ਕਿਸੇ ਨੇ ਦੇਖਣੀ ਹੈ ਸੰਗਰੂਰ ਏਰੀਏ 'ਚ ਜਾ ਕੇ ਦੇਖ ਸਕਦੇ ਹੋ। ਪਚੱਤਰ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਵਧੀਆ ਮਾਲਕ ਨੇ ਰੱਖੀ ਹੋਈ ਹੈ। ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਨੜਿਨਵੇਂ ਇੱਕ ਸੌ ਪੰਤਾਲੀ ਡਬਲ ਜ਼ੀਰੋ ਤਿੰਨ ਸੌ ਸਤਾਈ। ਕੋਈ ਵੀ ਗੱਲ ਕਰਨੀ ਹੈ ਗੱਡੀ ਬਾਰੇ, ਕਾਗਜ਼ ਪੱਤਰਾਂ ਬਾਰੇ, ਟਾਇਰਾਂ ਬਾਰੇ, ਰੰਗ ਬਾਰੇ, ਸਾਰਾ ਕੁਝ ਤੁਹਾਨੂੰ ਮਾਲਕ ਦੱਸ ਦੇਣਗੇ। ਸਿੱਧੀ ਤੁਹਾਡੀ ਮਾਲਕ ਨਾਲ ਗੱਲ ਹੋਵੇਗੀ, ਮਾਲਕ ਨਾਲ ਤੁਸੀਂ ਗੱਲ ਕਰੋ ਜੀ। ਹੁਣ ਆਪਾਂ ਇੱਕ ਫੀਗੋ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਹੈ, ਨੱਬੇ ਹਜ਼ਾਰ ਦੀ ਇਹਨਾਂ ਨੇ sale ਕਰਨੀ ਹੈ ਜੀ। ਮਾੜਾ ਮੋਟਾ ਹੋਰ ਵੀ ਘਾਟਾ ਵਾਧਾ ਹੋ ਜਾਊਗਾ ਤੇ ਗੱਡੀ ਖੜੀ ਹੈ ਅੰਮ੍ਰਿਤਸਰ।
ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਕੰਡੀਸ਼ਨ ਟਾਇਰਾਂ ਦੀ ਵਧੀਆ ਹੈ, ਗੱਡੀ ਵੀ ਵਧੀਆ ਸੋਹਣੀ ਹੈ। ਬਾਕੀ ਕਾਗਜ਼ ਪੱਤਰ ਕੰਪਲੀਟਡ ਮਿਲ ਜਾਣਗੇ, ਅੰਦਰੋਂ ਪੂਰੀ ਵਧੀਆ, ਬਾਹਰੋਂ ਵਧੀਆ, ਕੋਈ ਐਕਸੀਡੈਂਟ, ਕੋਈ ਗੱਡੀ ਰੰਗ ਕਿਸੇ ਪਾਸੋਂ ਕੁਛ ਨਹੀਂ, ਮਾੜੀ ਮੋਟੀ ਟੱਚਿੰਗ ਆਪ ਨੂੰ ਮਿਲੂਗੀ। ਬਾਕੀ ਬੰਪਰ ਹਲਕੇ ਫੁਲਕੇ ਪੈਂਟ ਹੋਈ ਨੇ, ਬਾਕੀ ਇਹੋ ਜਿਹੀ ਗੱਲ ਨਹੀਂ ਵੀ ਜ਼ਿਆਦਾ ਹੋਈ ਹੈ। ਤੇ ਗੱਡੀ ਤੁਸੀਂ ਆਪ ਹੀ ਦੇਖ ਲਓ, ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਆਪਣੇ ਆਪ ਸਾਰਾ ਕੁਝ ਪਤਾ ਲੱਗ ਜੂਗਾ। ਤੁਹਾਡੇ ਸਾਹਮਣੇ ਗੱਡੀ ਹੈ, ਅੰਮ੍ਰਿਤਸਰ ਖੜੀ ਹੈ, ਜਾ ਕੇ ਦੇਖ ਲਿਓ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਚੁਰਾਸੀ ਦੋ ਸੌ ਬਹੱਤਰ ਬਹੱਤਰ ਛੇ ਸੌ ਚੁਹੱਤਰ। ਗੱਲਬਾਤ ਜਿਹੜੀ ਵੀ ਕਰਨੀ ਆ ਤੁਸੀਂ ਆਪੇ ਕਰ ਲਿਓ ਤੇ ਮਾਲਕ ਨਾਲ ਗੱਲ ਜਦੋਂ ਕਰੋਗੇ ਮਾਲਕ ਤੁਹਾਨੂੰ ਸਾਰਾ ਕੁਝ ਦੱਸ ਹੀ ਦੇਣਗੇ। ਤੇ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸ ਦਿਓ। ਜੇ ਵੀਡੀਓ ਵਧੀਆ ਲੱਗੀ ਹੈ ਤਾਂ ਕਮੈਂਟ ਲਾਜ਼ਮੀ ਕਰ ਦਿਓ ਤੇ ਨਾਲ ਦੇ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਆਪਾਂ ਹਰ ਰੋਜ਼ ਮਸ਼ੀਨਰੀਆਂ, ਘਰ, ਕੋਠੀ, ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜ਼ਰੂਰ ਦੱਬ ਦਿਓ, ਲਾਈਕ ਵੀ ਕਰ ਦਿਓ ਵੀਡੀਓ ਨੂੰ, ਨੀਚੇ ਲਾਈਕ ਦਾ ਬਟਨ ਵੀ ਹੈ ਉਹਨੂੰ ਵੀ ਦੱਬ ਦਿਓ। ਕਰ ਦਿਆ ਕਰੋ ਜੀ, ਕੋਈ ਪੈਸਾ ਧੇਲਾ ਕੁਝ ਨਹੀਂ ਲੱਗਦਾ, ਬਿਲਕੁਲ ਫ੍ਰੀ ਦੇ ਵਿੱਚ ਹੈ ਸਾਰਾ ਕੁਝ। ਬਾਕੀ ਜਿਹੜਾ ਆਪਾਂ ਕੰਮ ਕਰਦਾ ਸਾਰਾ ਫ੍ਰੀ 'ਚ ਕਰਦਾ। ਜੇ ਤੁਸੀਂ ਐਡ ਕਰਵਾਉਣੀ ਹੈ ਕੋਠੀ ਦੀ, ਘਰ ਦੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਤੁਹਾਡੇ ਕੋਲੇ, ਕਿਸੇ ਵੀ ਏਰੀਆ 'ਚ, punjab, ਹਰਿਆਣਾ, ਰਾਜਸਥਾਨ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਨੰਬਰ ਆਪਣਾ ਸਕਰੀਨ ਤੇ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਚੁੰਡ 'ਚ ਇੱਕ ਪਾਸੇ, ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਐਕਸੈਂਟ ਗੱਡੀ ਪਹੁੰਚੀ ਹੈ ਜੀ। ਗੱਡੀ ਦੋ ਹਜ਼ਾਰ ਸਤਾਰਾਂ ਮਾਡਲ ਹੈ, ਚਾਰ ਲੱਖ ਰੁਪਇਆ ਡਿਮਾਂਡ ਹੈ, ਜਲੰਧਰ ਖੜੀ ਹੈ। ਸਾਰੀ ਗੱਡੀ ਆਲ ਓਕੇ ਹੈ, ਬਿਲਕੁਲ ਨਵੀਂ ਗੱਡੀ ਹੈ ਜੀ। ਸਤਾਰਾਂ ਮਾਡਲ ਸ਼ੋਰੂਮ ਚੋਂ ਜਿਵੇਂ ਆਪਾਂ ਕਢਵਾਉਂਦੇ ਆ ਉਵੇਂ ਦੀ ਪਈ ਹੈ ਤੇ ਨਵੀਂ ਲੈਤੀ ਸੀ ਇਹਨਾਂ ਨੇ ਤੇ ਇਹਨਾਂ ਨੇ ਹੁਣ ਕੈਨੇਡਾ ਜਾਣਾਗਾ, ਤਾਂ ਕਰਕੇ ਗੱਡੀ sale ਕਰਨੀ ਹੈ। ਨਵੇਂ ਟਾਇਰਾਂ 'ਚ ਨਵੀਂ ਗੱਡੀ ਆ, ਤੁਹਾਡੇ ਸਾਹਮਣੇ ਆ ਸਾਰਾ ਕੁਝ। ਤੇ ਅੰਦਰੋਂ ਆਪਾਂ ਇੰਟੀਰੀਅਰ ਦੀ ਗੱਲ ਕਰੀਏ, ਬਹੁਤ ਵਧੀਆ ਸਾਰਾ ਕੁਝ ਆਪਾਂ ਨੂੰ ਮਿਲੂਗਾ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ। ਵਧੀਆ ਸੋਹਣੀ ਸਾਫ ਸੁਥਰੀ ਗੱਡੀ ਹੈ ਜੀ। ਬਾਕੀ ਤੁਹਾਡੇ ਸਾਹਮਣੇ ਹੈ ਜੀ ਗੱਡੀ। ਬਾਕੀ ਨੰਬਰ ਆਪਾਂ ਸਕਰੀਨ ਤੇ ਲਾ ਰੱਖਿਆ ਮਾਲਕ ਦਾ ਜਿਨ੍ਹਾਂ ਦੀ ਗੱਡੀ ਆ। ਬਾਕੀ ਡਿਟੇਲਸ ਵਗੈਰਾ ਜਿੰਨੀ ਜਾਣਕਾਰੀ ਹੁੰਦੀ ਹੈ ਸਾਰੀ ਸਕਰੀਨ ਤੇ ਲਿਖੀ ਆ ਜਾਂਦੀ ਹੈ। ਨੰਬਰ ਅਠਾਨਵੇਂ ਸੱਤ ਸੌ ਤੇਈ ਤੇਤੀ ਤਿੰਨ ਸੌ ਚੌਂਹਠ। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਆਪੇ ਤੁਸੀਂ ਮਾਲਕ ਨਾਲ ਗੱਲ ਕਰ ਲਿਓ। ਹੁਣ ਆਪਾਂ ਇੱਕ ਮਾਰੂਤੀ ਅੱਠ ਸੌ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਦੋ ਹਜ਼ਾਰ ਸੱਤ ਮਾਡਲ ਗੱਡੀ ਹੈ, ਉਣੰਜਾ ਹਜ਼ਾਰ ਦੀ ਇਹਨਾਂ ਨੇ ਦੇਣੀ ਹੈ ਜੀ। ਸੱਤ ਮਾਡਲ ਹੈ, ਉਣੰਜਾ ਹਜ਼ਾਰ ਡਿਮਾਂਡ ਹੈ, ਬਟਾਲੇ ਖੜੀ ਹੈ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਮਾਰੂਤੀ ਅੱਠ ਸੌ ਗੱਡੀ ਹੈ, ਬਹੁਤ ਚੰਗੀ ਗੱਡੀ ਹੈ ਜੀ, ਬਹੁਤ ਵਧੀਆ ਉੱਚੇ ਮਾਡਲ ਦੀ ਹੈ। ਕਿਸੇ ਨੇ ਜੇ ਲੈਣੀ ਹੈ ਤਾਂ ਮਾਲਕ ਨਾਲ ਗੱਲ ਤੁਸੀਂ ਕਰਕੇ ਤੇ ਜਾ ਕੇ ਦੇਖ ਕੇ ਡੀਲ ਕਰ ਸਕਦੇ ਹੋ ਜੀ। ਬਾਕੀ ਗੱਡੀ ਦੀ ਫੋਟੋਆਂ ਤੁਹਾਡੇ ਸਾਹਮਣੇ ਜੀ, ਫੋਟੋਆਂ 'ਚ ਕੰਡੀਸ਼ਨ ਤੁਹਾਨੂੰ ਪਤਾ ਲੱਗ ਹੀ ਗਈ ਹੋਊਗੀ। ਮਾਲਕ ਦਾ ਨੰਬਰ ਅਠਾਨਵੇਂ ਇੱਕ ਸੌ ਸਤਵੰਜਾ ਤੇਈ ਇੱਕ ਸੌ ਛਿਆਨਵੇਂ। ਗੱਲਬਾਤ ਜਿਹੜੀ ਵੀ ਕਰਨੀ ਹੈ ਆਪੇ ਕਰ ਲਿਓ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ। ਤੇ ਹੁਣ ਆ ਗਿਆ ਜੀ ਕਮੈਂਟਾਂ ਦਾ ਟਾਈਮ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆਪਾਂ ਹਰ ਰੋਜ਼ ਕਮੈਂਟ ਪੜ੍ਹਦੇ ਹੁੰਦੇ ਹਾਂ ਸਾਰੇ। ਤੇ ਪਹਿਲਾ ਕਮੈਂਟ ਆਪਣੇ ਕੋਲੇ ਸੁੱਖ ਅੰਮ੍ਰਿਤ ਦਾ ਪਹੁੰਚਿਆ, ਇਹਨਾਂ ਨੇ ਕਿਹਾ ਪਾਸਿੰਗ ਬਾਰੇ ਵੀ ਦੱਸਿਆ ਕਰੋ ਜੀ। ਆ ਵੀਰ ਗੱਲ ਇੱਦਾਂ ਵੀ ਜਦੋਂ ਗੱਡੀ ਹੁੰਦੀ ਹੈ ਦਸ ਮਾਡਲ ਤੋਂ ਉੱਪਰ ਉੱਪਰ ਤਾਂ ਉਹਦਾ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਪਾਸਿੰਗ ਹੁੰਦੀ ਹੈ, ਪਈ ਹੁੰਦੀ ਹੈ, ਕਿਉਂਕਿ ਪੰਦਰਾਂ ਕੁ ਸਾਲ ਦੀ ਪਾਸਿੰਗ ਹੁੰਦੀ ਹੈ। ਬਾਕੀ ਜਿਹੜੀ ਦਸ ਮਾਡਲ ਤੋਂ ਨੀਚੇ ਹੁੰਦੀ ਹੈ ਉਹ ਜਿਹਦੀ ਰੀਨਿਊ ਹੋਈ ਹੁੰਦੀ ਹੈ ਉਹਦੇ ਬਾਰੇ ਤਾਂ ਆਪਾਂ ਦੱਸ ਦਿੰਦੇ ਹਾਂ। ਜੇ ਗੱਡੀ ਹੋਵੇ ਉੱਚੇ ਮਾਡਲ ਦੀ, ਜਿਵੇਂ ਗਿਆਰਾਂ ਮਾਡਲ, ਬਾਰਾਂ ਮਾਡਲ, ਉਹਦਾ ਤਾਂ ਆਪਾਂ ਨੂੰ ਮਤਲਬ ਕਿ ਪਤਾ ਹੁੰਦਾ ਹੀ ਹੈ ਜੀ। ਤਾਂ ਕਰਕੇ ਜਿਹੜੀ ਨੀਵੇਂ ਮਾਡਲ ਦੀ ਹੁੰਦੀ ਹੈ ਜਿਹਦੀ ਪਾਸਿੰਗ ਹੋਈ ਹੁੰਦੀ ਹੈ ਉਹ ਤਾਂ ਆਪਾਂ ਲਾਜ਼ਮੀ ਦੱਸਦੇ ਹਾਂ ਜੀ। ਤੇ ਨਾਨਕ ਸਿੰਘ ਇਹਨਾਂ ਨੇ ਕਿਹਾ ਨਾਈਸ, ਬਹੁਤ ਵਧੀਆ ਜੀ, ਬਹੁਤ ਬਹੁਤ ਸ਼ੁਕਰੀਆ ਭਾਜੀ। ਨੀਰਜ ਸਿੰਘ ਇਹਨਾਂ ਨੇ ਕਿਹਾ ਮੇਰੇ ਕੋਲੇ ਬੁਲਟ ਹੈ ਜੇ ਕੇ ਨੰਬਰ ਦਾ, ਐਡ ਕਰ ਦਿਓ ਸਰ ਪਲੀਜ਼। ਕੋਈ ਗੱਲ ਨਹੀਂ, ਆਪਾਂ ਐਡ ਕਰ ਦਾਂਗੇ, ਤੁਸੀਂ ਆਪਣੇ ਕੋਲੇ ਭੇਜੋ ਤੇ ਆਪਣੇ WhatsApp number ਤੇ ਵੀਡੀਓ ਜਾਣਕਾਰੀ ਫੋਟੋਆਂ ਤੇ ਆਪਾਂ ਜਲਦੀ ਤੋਂ ਜਲਦੀ ਐਡ ਲਗਾ ਦੇਵਾਂਗੇ ਜੀ। ਅਗਲਾ ਕਮੈਂਟ ਆਪਣੇ ਕੋਲੇ ਬਿੰਦਰ ਗਿੱਲ, ਇਹਨਾਂ ਨੇ ਕਿਹਾ ਅੱਤ ਵੀਡੀਓ, ਬਹੁਤ ਬਹੁਤ ਸ਼ੁਕਰੀਆ ਭਾਜੀ। ਅਗਲਾ ਕਮੈਂਟ ਆ ਜੀ ਆਪਣੇ ਕੋਲੇ ਅਰਧੀਰ ਸਿੰਘ, ਇਹਨਾਂ ਨੇ ਕਿਹਾ ਕੋਈ marutisuzuki ਦੀ ਅਰਟੀਗਾ ਹੈ ਤਾਂ ਦੱਸਿਓ, ਅਠਾਰਾਂ ਉੱਨੀ ਵੀਹ ਰੋਪੜ ਤੋਂ, ਤੇ ਗੱਡੀ ਹੋਵੇ ਕੋਈ ਵਧੀਆ ਤਾਂ ਦੱਸਿਓ। ਬਾਕੀ ਤੁਸੀਂ ਵੀਡੀਓ ਬਹੁਤ ਵਧੀਆ ਤਰੀਕੇ ਨਾਲ ਪੇਸ਼ ਕਰਦੇ ਹੋ, ਧੰਨਵਾਦ ਜੀ। ਆ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਬਹੁਤ ਚੰਗਾ ਕਮੈਂਟ ਕੀਤਾ, ਬਹੁਤ ਵਧੀਆ ਲੱਗਿਆ ਜੀ ਤੇ ਤੁਹਾਡਾ ਹਰ ਰੋਜ਼ ਸਵਾਗਤ ਹੈ ਜੀ। ਬਾਕੀ ਜਿੰਨੇ ਕਮੈਂਟ ਆਪਾਂ ਪੜ੍ਹੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਬਾਕੀ ਜਿਨ੍ਹਾਂ ਨੇ ਕਮੈਂਟ ਕੀਤਾ ਹੋਇਆ ਤੁਹਾਡਾ ਦਿਲ ਤੋਂ ਬਹੁਤ ਜ਼ਿਆਦਾ ਸ਼ੁਕਰੀਆ ਜੀ। ਤੁਸੀਂ ਸਾਰੇ ਬਹੁਤ ਜ਼ਿਆਦਾ ਸੋਹਣੇ ਕਮੈਂਟ ਕਰਦੇ ਹੋ ਤੇ ਵਧੀਆ ਕਮੈਂਟ ਕਰਦੇ ਹੋ, ਵਧੀਆ ਲੱਗਦਾ। ਬਸ ਹਰ ਰੋਜ਼ ਤੁਸੀਂ ਕਮੈਂਟ ਕਰਦੇ ਰਿਹਾ ਕਰੋ ਤੇ ਆਪਾਂ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਖਾਤਰ ਲੈ ਕੇ ਆਉਂਦੇ ਰਹਾਂਗੇ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਮਸ਼ੀਨਰੀ ਕਿੰਨੇ ਰੇਟ ਦੇ ਵਿੱਚ ਚਾਹੀਦੀ ਹੈ ਦੱਸੋ ਮੈਨੂੰ। ਬਾਕੀ ਜੇ ਕਿਸੇ ਨੇ ਐਡ ਕਰਵਾਉਣੀ ਹੈ, ਭੇਜਣੀ ਹੈ, ਆਪਣੇ ਕੋਲੇ ਭੇਜੋ। ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ।